ਹਾਂ ਵੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਇੱਧਰ ਮੁੰਡਾ ਮਾਸੀ ਦਾ ਆ ਚਲਾਉਂਦਾ ਮਿੰਨੀ ਬੱਸ ਨਹੀਂ, ਪਰ ਮਿੰਨੀ ਬੱਸ ਨਹੀਂ, ਉਰ ਤਾਂ ਵੈਲਡਿੰਗ ਦੇ ਵੈਲਡਿੰਗ ਟਾਂਕੇ ਫਿੱਟ ਕਰਦਾ ਮੁੰਡਾ ਇਹ। ਕਹਿੰਦੇ ਟਾਂਕੇ, ਸਾਡਾ ਵੀ ਟਾਂਕਾ ਜੋੜ ਦੇ ਕੋਈ। ਉਹ ਆਪਾਂ ਚਰਚੇ ਨਹੀਂ ਕਰਾਉਣੇ ਆ ਇੱਥੇ। ਸਦਕੇ ਨਹੀਂ ਰੀਸਾਂ ਤੇਰੀਆਂ। ਆਊ ਸੱਟ ਬਾਈ।
ਹਾਂ ਹਾਂ ਵੀਰੇ, ਨਹੀਂ ਨਾ।
ਉਹ ਬੰਦ ਕਰ ਦੋ ਓਏ। ਆਜੋ ਬਾਹਰ ਆਜੋ, ਭੱਜੋ। ਉਰੇ ਬੈਠੇ ਦੱਸ ਕੀ ਕਰਦੇ ਅੰਦਰ? ਕਰਕੇ ਬੰਦ, ਬਾਹਰੋਂ ਕੰਮ ਨਿਬੜੋ, ਆਜੋ। ਜਾਗਰ ਭੈਣ ਲੜਕੀ ਕੱਪੜਿਆਂ ਤੋਂ ਬਾਹਰ ਹੋ ਗਿਆ। ਕੋਈ ਬੰਦੇ ਵਾਲੀ ਗੱਲ ਇਹ? ਇੱਧਰ ਤਿਆਰ ਹੈ ਬਾਬੂ, ਸਿਸਟਮ ਤਿਆਰ ਹੈ, ਤਿਆਰ ਬਰ ਤਿਆਰ ਹੈ। ਬਸ ਤੂੰ ਸਮਾਰ ਦਾਂਗੇ, ਸਾਰਾ ਕੁਝ ਕਰ ਦਾਂਗੇ, ਫਿਟਿੰਗ ਪੱਕੀ ਆਣਾ ਕੰਮ, ਓਕੇ ਰਿਪੋਰਟ ਹੈ। ਹਾਂ, ਇੱਥੇ ਗਰਮੀ ਕਿੰਨੀ ਹੋ ਰਹੀ ਹੈ। ਢਿੱਲੇ ਮੂਮੇ ਭੈਣ ਦੇ ਆਪਦੇ ਕਿਹਾ ਜਾ ਰਿਹਾ, ਉਹ ਰੈਸਲਿੰਗ ਚ ਵਗਦਾ ਹੋਏ ਭੈਣ ਚੋਡਾ ਕੇ ਹੋਏ। ਹੋਰ ਚਲੋ ਕਰਾਂ ਯਾਰ, ਆ ਚੱਕੋ ਲੱਕਾ ਤੁਕਾ ਜਾ ਬਈ, ਸਾਰਾ ਸਮਾਨ ਨਿਬੇੜੋ ਕਰਾਂ ਕੱਦ ਕੇ। ਓਏ ਜਾਗਰਾ, ਆ ਖੱਪੇ ਭਰਨ ਵਾਲੇ ਸੀਮਿੰਟ ਮਸਾਲਾ ਰਲਾ ਕੇ। ਇੱਕ ਬੈੱਡ ਬਾਬੇ ਉਰੇ ਤੇ ਇੱਕ ਮੰਜਾ ਹੋ ਗਿਆ ਉਰੇ। ਠੀਕ ਹੈ, ਇੱਥੇ ਪੱਖਾ ਹੋ ਜੂ, ਇੱਕ ਪੱਖਾ ਇੱਥੇ ਹੋ ਜੂਗਾ। ਠੀਕ ਹੈ, ਤੇ ਆਹ ਸੈੱਟ ਕਰ ਦਾਂਗੇ ਸਾਰਾ ਲਕਾ ਤੁਕਾ, ਸੀਸਾ ਲਾ ਲਾਂਗੇ ਕਿਸੇ ਪਾਸੇ। ਉਧਰ ਏਸੀ ਵਾਲਾ ਕਮਰਾ ਹੋ ਗਿਆ ਆਪਣਾ। ਸੈੱਟ ਨਾ ਗੱਡੀ, ਓਕੇ ਰਿਪੋਰਟ ਹੈ। ਤੇ ਹੁਣ ਧੋਵਾਂਗੇ ਕੱਪੜੇ ਸਾਰੇ।
ਰੰਗ ਰੰਗ ਦੀ ਕਮੀ ਰਹਿ ਗਈ।
ਬਸ ਰੰਗ ਤੜਕੇ ਨਾਲ ਕਰਾਂਗੇ, ਮੀਂਹ ਮੂੰਹ ਜਿਹਾ ਹਟ ਕੇ ਮਾੜਾ ਮਹੀਨਾ ਹੋਰ ਖੜ ਜਾਂਗੇ ਜੀ।
ਅਗਲੀ ਬੈਠਿਆ ਦੀ ਆ।
ਦੋ ਬੰਦੇ ਹੋਰ ਆ ਗਏ।
ਮੈਂ ਨਿੱਕਰਾਂ ਧੋਣੀਆਂ ਨੇ ਅਸੀਂ ਨੇ।
ਕੱਪੜੇ ਧੋਣੇ ਕਹਿੰਦੇ ਅਸੀਂ ਨੇ, ਵਰਦੀ ਧੋਣੀ ਅਸੀਂ ਨੇ, ਚਾਦਰੇ ਧੋਣੇ ਨੇ, ਕੁੜਤੇ ਪਜਾਮੇ ਧੋਣੇ ਨੇ, ਖੁੱਲੀਆਂ ਮੂਲੀਆਂ ਪੈਂਟਾਂ ਧੋਣੀਆਂ, ਸਾਰੀਆਂ ਧੋਣੀਆਂ ਨੇ। ਜਾ ਗੱਗੀ, ਤੇਰੇ ਘਰੇ ਜਾ, ਭੱਜ ਕੇ ਜਾ।
ਇਹ ਕਾਹਤੋਂ ਲਾਇਆ ਭੱਜ ਤਾਂ ਆਪਾਂ ਨੇ ਲਾਣੀ ਲੱਗ।
ਜਾ ਯਾਰ ਗੱਗੀ। ਦੱਸ ਦੂ ਪਹਿਲੀ, ਦੱਸ ਦੂ ਅਗਰ ਭੈਣ ਦੀ ਟੰਗੀ। ਹਾਂ ਪ੍ਰਧਾਨ ਸਾਹਿਬ, ਆਪ ਤੁਸੀਂ ਆਪ ਤੋਂ ਕੰਮ ਕਰਿਆ ਕਰੋ ਥੋੜਾ ਧਿਆਨ ਨਾਲ ਭਾਈ ਬਣ ਕੇ। ਹਾਂ ਓਏ, ਇਹ ਤਾਂ ਲਾਊਗਾ ਹੁਣ, ਇਹ ਕੱਟ ਵੱਟ ਕਰਕੇ ਲਾਊਗਾ। ਖੜ ਜਾ, ਸਲਾਖ ਹੀ ਮਾਰੂਗਾ ਯਾਰ।
ਅੰਦਰਲੇ ਪਾਸੇ ਨਾ ਲਾ।
ਨਾ ਨਾ, ਬਾਹਰ ਰੰਗ ਕਰਾਂਗੇ ਮਾਸੀ ਵਾਲੇ।
ਆ ਲਾ ਇੱਧਰ ਚੌਰਸ ਕੱਟ ਕੇ।
ਬਾਹਰ ਰੰਗ ਕਰਾਂਗੇ, ਰੰਗ ਕਰਾਂਗੇ, ਰੰਗ ਬਾਹਰ। ਅੰਦਰ ਤਾਂ ਕੋਈ ਚੱਕਰ ਨਹੀਂ, ਬਾਹਰ ਨਾ ਹੋ ਜਾਉ ਕੇ ਬਸ। ਹੈਂ, ਇਹ ਐਂ ਲੈ ਕੇ ਆਏ ਬਸ, ਟੁੱਟ ਭੱਜ ਜੀ ਅੜ ਗਈ ਥੋੜਾ।
ਤੂੰ ਲੈ ਆਉਣਾ ਤੂੰ ਗੁਜਰਾਤ ਨੇ।
ਨਾ ਨਾ, ਬਿੱਲੇ ਰਾਮ ਕੋਲ ਲੈ ਜਾ ਕੇ ਤਾਂ।
ਗੁਜਰਾਤ ਨੂੰ ਜਾਂਦਾ ਰਹਿਣਾ ਨਾ।
ਨਾ ਨਾ।
Excuse me.
ਕੀ ਕਹਿੰਦੀ?
ਐਕਸਕਿਊਜ਼ ਮੀ, ਕੁੰਡੀ ਲਾਓ।
ਭੈਣ ਦੀ ਲੱਕੜ ਜਾਂਦਾ ਤੇ ਕੱਪੜੇ ਹੋ ਗਏ, ਕੀ ਕਰਾਂਗੇ ਯਾਰ? ਲੱਤ ਲੈ ਪੁੱਤਰ ਭੈਣ ਚੋਦਾ ਸਰਫ ਜਾ ਕਰਨੇ, ਸਰਫ ਪਾਤਾ ਇੱਥੇ। ਇਹਨਾਂ ਨੇ ਸਰਫ ਕੀ ਨਹੀਂ ਕਿਹਾ ਪਾਣ ਨੂੰ। ਬੱਬੀ ਲਾ ਦੋ ਮਾਸੜਾ, ਲਾ ਦੇ ਤਾਰ। ਕੁੰਡੀ ਲਾਵਾਂਗੇ, ਇਸ ਤਾਂ ਹੀ ਲਾਵਾਂਗੇ ਬਾਈ, ਸਾਡਾ ਤਾਂ ਚੱਲਦਾ ਧੱਕਾ ਚੱਲਦਾ ਸਾਡਾ ਧੱਕਾ।
ਚੱਲਦਾ ਧੱਕਾ।
ਅਸੀਂ ਤਾਂ ਕਰਦੇ ਲਾਵਾਂਗੇ ਬੱਬੀ।
ਕਰਦੇ ਵੀ ਪਤਾ।
ਗਰਮੀ ਬਹੁਤ ਹੈ।
ਪੁੱਤ, ਕਿੱਥੇ ਹੈ ਗਰਮੀ?
ਆ ਦੇਖ।
ਗਰਮੀ ਕਿੱਥੇ ਹੈ? ਪਾਣੀ ਛੱਡਿਆ ਗਿਆ। ਸ਼ਾਬਾਸ਼ ਏ, ਸ਼ਾਬਾਸ਼ ਏ ਤੇਰੇ। ਕਿਹਦਾ ਬੱਬੀ ਓਏ, ਕਿਹਦਾ ਆ ਗਿਆ?
ਹਾਂ, ਅੱਧੇ ਅੱਧੇ ਕਰ ਲੈ ਚੰਗਾ, ਅੱਧੇ ਅੱਧੇ ਕਰ ਲੈ। ਬਾਕੀ ਮੈਂ ਕੱਪੜੇ ਹੋਰ ਦੇਖ ਲੈਣਾ ਰੰਗ ਢੰਗ।
ਉਹ ਸਾਰੇ ਸਾਫ ਨੇ ਬਈ, ਸਾਰੇ ਸਾਫ ਨੇ।
ਹੈ ਉਹ ਸਮੈਲ ਜੀ ਆ ਜਾਂਦੀ ਆ, ਫਿਰ ਕੀ ਫਾਇਦਾ।
ਮੈਂ ਦੇਖੇ ਸਾਰੇ ਮੈਨੇ।
ਬਹੁਤ ਨੇ ਢੇਰ ਬਾਬੇ। ਬਾਬੇ ਹੁਣ ਆਪਾਂ ਨਵੀਂ ਵੈਬ ਸੀਰੀਜ਼ ਛੇੜਾਂਗੇ।
ਚਾਹੀਦੀਆਂ ਨੇ ਕਿਹੜੀਆਂ ਬਾਈ?
ਹਾਂ, ਮੇਖਾਂ ਚੂੜੀ ਵਾਲੀਆਂ ਜਾਂ ਸਿੰਪਲ ਦੇ ਪਲੇਨ ਕਦੇ ਚੂੜੀ ਵਾਲੀਆਂ ਨਹੀਂ ਦੇਖਦੇ ਚੂੜੀ ਹੈ।
ਚੂੜੀਆਂ ਵਾਲੀ ਚਾਹੀਦੀਆਂ ਨੇ ਕਿਹੜੀਆਂ? ਹੈਲੋ ਗੁਰਵੀਰ ਹੈ ਇਹ, ਗੁਰਵੀਰ ਹੈ। ਕੀ ਮੰਗਾਇਆ ਚੂੜੀਆਂ
ਫਿਰ ਮੈਂ ਸਤਨਾਮ ਨੂੰ ਪੁੱਛਾਂ।
ਉਹਦੇ ਸਤਨਾਮ ਹੈ ਨਹੀਂਗਾ।
ਤਪਾਰ ਕਹਿਣਾ ਨਾ ਤੇਰੀ ਸੌ ਪੁੱਛ ਨਾ ਕੁਛ ਐ ਫੇਰ ਲੰਘ ਕੇ ਉਧਰ ਨੂੰ ਲੈ। ਮੁੰਡਾ ਮਿਸਤਰੀਆਂ ਦਾ, ਹਾਏ ਹਾਏ। ਅੱਛਾ ਵੱਡੇਗਾ ਹਟਦਾ ਨਹੀਂਗਾ ਫਿਰ ਹੈ?
ਵੱਢਾਂਗੇ ਜੀ, ਵੱਢਾਂਗੇ।
ਕੱਟਣ ਵਾਲੇ ਵੱਡੇਗਾ, ਆਰੀ ਨਾਲ ਨਹੀਂ ਵੱਢਦਾ।
ਕਿਸੇ ਦੀ ਆ ਗਈ ਮਿਸਤਰੀ ਨੇ ਕਿਸੇ ਨੂੰ।
ਹਾਂ, ਫਿਰ ਮਿਸਤਰੀ ਹੋਣ ਦਾ ਆਪਣਾ ਫਾਇਦਾ ਕੀ ਹੋਇਆ ਕਦੇ ਹੈ ਨਾ। ਠੀਕ ਹੈ ਠੀਕ ਹੈ। ਖਰਾ ਪੋਤਿਆ ਖਰਾ ਦਾ ਗਾਣਾ ਹੈ ਉਤਨਾ ਮੁੰਡਾ ਮਾਸੀ ਦਾ ਕਹਿੰਦੇ ਬਈ ਅੰਮ੍ਰਿਤ ਛਕ ਲਿਆ, ਗੁਰੂ ਦੇ ਲੜ ਲੱਗ ਗਏ, ਕਹਿੰਦੇ ਸੰਗਤਾਂ ਨਿਹਾਲ ਹੋ ਗਈਆਂ ਹੈ ਜੀ।
ਸਾਰਾ। ਹਾਂ ਹਾਂਜੀ ਹਾਂਜੀ,
ਬਹੁਤ ਚੰਗੀ ਗੱਲ ਹੈ ਬਾਈ, ਸਿੰਘ ਸੱਜ ਕੇ ਬਾਜਵਾ, ਕਿਆ ਕਹਿਣੇ ਕੀ ਬਾਤ ਹੈ।
ਚਲੋ ਮਹਾਰਾਜ ਦੀ ਕਿਰਪਾ ਹੋ।
ਨਾ ਨਾ ਵਧੀਆ ਵਧੀਆ ਬਾਈ, ਚੰਗੀ ਗੱਲ ਹੈ, ਧੰਨ ਭਾਗ, ਸ਼ੁਕਰ ਹੈ ਸ਼ੁਕਰ ਹੈ ਸ਼ੁਕਰ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਫਤਿਹ।
ਅੜੇ ਸੋ ਝੜੇ ਕਿਉਂ ਲੋੜ ਹੈ ਆਰੀ ਦੀ। ਬਾਈ ਚਾਹ ਮਿਸਤਰੀ ਸਾਹਿਬ ਨੂੰ ਚਾਹ ਪਿਆ, ਬਿਸਕੁਟ
ਚਾਹ ਬਣ ਲੱਗ ਰਹੀ ਹੈ, ਬਣ ਗਈ ਹੈ ਚਾਹ, ਬਿਸਕੁਟ ਵੀ ਨਾਲ ਤਿਆਰ ਨੇ, ਨਾਲ ਸਿਲਾਈ ਦੇ ਉਹਦੇ ਸਿਲਾਈ ਦੇ ਨੇ, ਸਿਲਾਈ ਦੇ ਕੈਪਸੂਲ।
ਬਸ ਠੀਕ ਹੈ ਫਿਰ। ਢਿੱਡ ਦੇਖ ਭੈਣ ਦੇ ਯਾਰ ਨੇ ਕਿਵੇਂ ਕਰਿਆ ਲਪੂੜ ਸੰਕ ਵਾਲਾ। ਚੱਲ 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 ਹੈ।
ਸਿਲੀਕੋਨ ਦੇ
ਹਾਂ, ਸਿਲੀਕੌਨ ਦੇ ਬਿਸਕੁਟ ਵੀ ਸਿਲੀਕੌਨ ਦੇ ਹੁੰਦੇ ਨੇ, ਸਰਫ ਐਕਸਲ ਦੇ ਤਾਂ ਨਹੀਂ ਆਉਂਦੇ।
ਸਿਲੀਕੋਨ ਦੇ ਨੇ। ਕਿਉਂ ਔਰ ਲੈ ਵਾਹ ਵੀ ਵਾਹ, ਆਉਣ ਲੱਗੀ ਹੁਣ। ਹੁਣ ਤਾਂ ਸਾਰਾ ਕੁਛ ਆਉਣ ਲੱਗ ਗਿਆ। ਗੂੰਦੇ ਪਕੌੜੇ ਆਉਣ ਲੱਗੇ, ਤੂੰ ਭੈਣਾ ਬੋਲ ਮਾਰੀ ਜਾਂਦਾ।
ਤੇ ਜਾਗਰ ਹੋ ਗਿਆ ਹੈ।
ਇਹਨੂੰ ਇਹ ਨਹੀਂ ਪਤਾ, ਕਹਿੰਦਾ ਮੈਂ ਗੂੰਦੇ ਪਕੌੜੇ ਆਉਣ ਲੱਗੇ, ਤੂੰ ਬੋਲ ਮਾਰੀ ਜਾਂਦਾ।
ਆਈਸਕ੍ਰੀਮ ਦੇ ਪਕੌੜੇ ਲੱਗੇ ਲੋਕ ਭੈਣ ਦੇ ਪਕਾਣ ਠੰਡੀ ਦੇ।
ਐ ਉਹਦਾ ਆਈਸਕ੍ਰੀਮ ਦੇ ਪਕੌੜੇ ਤਾਂ ਬਣਦੇ ਨੇ।
ਤੇ ਇੱਧਰ ਮਿੱਤਰੋ ਚਾਹ ਰੱਖ ਰੱਖੀ ਹੈ ਚਾਹ ਸਾਡੇ ਮਿਸਤਰੀਆਂ ਵਾਸਤੇ, ਸਾਡੇ ਜਿਹੜੇ ਬੰਦੇ ਮਿੱਤਰ ਮੇਰੇ ਬੈਠੇ ਨੇ ਦੋ ਚਾਰ, ਬਾਕੀ ਤਾਂ ਬਾਗੇ ਭਾਈ ਦੇਖ ਕੇ ਹਾਲ ਹੀਲਾ ਵੀ ਗਰਮੀ ਆਏ ਆ ਟਿੰਬ ਗਏ ਹੈਂ ਲਾਂਗੇ ਬਾਈ। ਚਾਹ ਤਿਆਰ ਹੈ ਮੁੰਡਿਓ।
ਮਸ਼ੀਨ ਮਾ
ਨਾ ਅੱਜ ਧੋ ਲੈ ਕੱਪੜੇ ਆਪਣੇ, ਮੁੜ ਕੇ ਸਿਆਲ ਚ ਫਿਰ ਤੋਂ ਲੱਗੋ ਚੱਕਰ, ਐਡੀ ਗੱਲਬਾਤ ਨਹੀਂ ਹੈਗੀ। ਹੈਗੇ ਨੇ ਆਪਣੇ ਜੋ ਮੈਂ ਮਸ਼ੀਨਾਂ ਆ, ਮਸ਼ੀਨਾਂ ਤੋਂ ਘੱਟ ਨੇ, ਘੱਟ ਨੇ ਮਸ਼ੀਨਾਂ ਤੋਂ।
ਆਏ ਸੰਡੇ ਡਿਊਟੀ ਲਾ
ਨਾਸ਼ਤਾ ਉਹ ਸਾਲ ਬਾਅਦ ਧੋਣੇ ਕੱਪੜੇ।
ਨਹੀਂ, ਜਾਗਰ ਨੂੰ ਵਿੱਚ ਬਿਠਾ ਕੇ ਕਹਿੰਦੇ ਗੇੜੇ ਦੇ ਦੋ।
ਜਦੋਂ ਐ ਹੁੰਦਾ ਨਾ, ਜਦੋਂ ਐ ਹੁੰਦਾ ਵੀ ਕੱਪੜੇ ਦੇ ਮਾਵਾ ਚੜ ਜਾਂਦਾ, ਐ ਰਾਗਾ ਹੋ ਜਾਂਦਾ ਕੜ ਕੜ ਕੜ
ਹਾਂ
ਗਰਮੀ ਆ ਕੇ ਆਕੜ ਜਾਂਦਾ ਹੈਗਾ,
ਉਦੋਂ ਧੋਨੇ ਆ।
ਯਾਰ ਤੁਹਾਰਾ ਕੰਮ ਥੋੜੀ ਨਾ ਡੇਲੀ ਧੋ ਲੋ।
ਫੇਰ ਧੋਨੇ ਆ।
ਲੈ
ਡੇਲੀ ਤੋਂ ਕਿਹੜਾ ਬੋਦਾ ਹੋ ਜਾਂਦਾ ਕੱਪੜਾ
ਮੁਸਕ ਹੋ ਜਾਂਦੀ ਹੈ ਭੈਣ, ਮੁਸਕ ਮਾਰਨ ਲੱਗ ਜਾਂਦੀ ਕੱਪੜੇ 'ਚ। ਇਹ ਘੱਟੋ ਘੱਟ 50 ਸਾਲ ਚੱਲਣਗੇ ਕੱਪੜੇ, 50 ਸਾਲ ਪਹਿਲਾਂ ਦੇ ਨੇ, ਹੁਣ 50 ਸਾਲ ਹੋ ਚੱਲਣਗੇ।
ਹਾਂ ਹੋਰ
ਬਸ ਅਸਲੀ ਦਾ ਕੁਛ ਨਹੀਂ ਹੁੰਦਾ।
ਵਿੱਚ ਨਾ ਵੜਾ ਲਈ।
ਨਾ ਹਲ ਨਾ।
ਉਹ ਮਾਂ ਕੁਛ ਨਹੀਂ ਹੁੰਦਾ।
ਤੂੰ ਬਹਿ ਜਾ, ਨਾਲੇ ਕੱਚਾ ਧੋਤਾ ਜਾਊਗਾ ਆਹ।
ਹਟਦਾ ਨਹੀਂ ਹੈਗਾ ਤੂੰ। ਫੋਨ ਡੇਗੇਗਾ ਤੂੰ ਵਿੱਚ।
ਉਸ ਫੋਨ ਤੋਂ ਜਾਊਗਾ, ਸਾਲ ਹੋ ਗਏ ਬਹੁਤ ਹੋਣਾ। ਹੁਣ ਪੁਰਾਣਾ ਹੋ ਗਿਆ, ਸਾਲ ਬਾਅਦ ਧੋਣਾ ਪਊ ਇਹ।
ਚੱਲ ਦੇਖ ਲਓ।
ਆ ਭੈਣ ਮੈਲ ਕਿੰਨੀ।
ਆਦੇ ਮਾਲ ਕਿੰਨੀ ਕਿੰਨੀ ਆ ਰਹੀ ਹੈ, ਦੇਖੀਆਂ।
ਮੈਂ ਨਹੀਂ ਰੰਗ ਕਹਿ ਰਿਹਾ, ਮੈਂ ਤਾਂ ਨਹੀਂ ਕੱਪੜੇ ਜਮਾਨੇ ਚ ਫੁੱਦੂ ਗੱਲਾਂ। ਰੰਗ ਨਿਕਲ ਕਿਸੇ ਕੱਪੜੇ ਦਾ ਹੈ ਵਾਲਾ ਗੱਲਾਂ ਨਹੀਂ ਕੀ ਨੇ ਯਾਰ।
ਓਏ ਉਹ ਜਿਹੜੇ ਭਗਵੇਂ ਕੱਪੜੇ ਦੇ ਸਾਧਾਂ ਨੇ, ਉਹਨਾਂ ਦਾ ਰੰਗ ਨਿਕਲਣ ਲੱਗ ਰਿਹਾ।
ਰੰਗ ਨਿਕਲਿਆ, ਮੈਂ ਮੂੰਹ ਨਹੀਂ।
ਭੈਣ ਦੀ ਲੱਕੜ ਹੱਡ ਮੈਲ ਵੜਾਈ ਪਈ ਆ ਭੈਣ ਚੋਦ ਦੀ। ਵਰਦੀਆਂ ਥਰਦੀਆਂ ਬੁਰਸ਼ ਪਿਆ, ਬੁਰਸ਼ ਨਾਲ ਰਗੜੂ ਬੱਚ ਦੀ ਭੈਣ ਦੀ ਲੱਕੜ ਦੀ। ਥਾਪੀ ਲਿਆ।
ਭੁੱਲ ਗਿਆ ਯਾਰ।
ਅੱਛਾ
ਥਾਪੀ ਲੈ, ਥਾਪੀ ਦਾ ਨੇ ਜਗਾ ਬਣਾ ਥਾਪੀ ਦੀ ਗੱਲ ਹੈ ਵੀ।
ਉਹ ਬਸ ਜਦੋਂ ਆ ਮੱਦੇ ਕੇ ਥਾਪੀ ਵਾਲੀ ਕੰਮ ਹੋ ਜਾਊਗਾ।
ਹੈ।
ਥਾਪੀ ਵਾਲੀ ਕੰਮ ਮੁੱਕੀ ਦੇ ਦਿਓ ਐ ਮੁੱਕੀਆਂ ਨਾਲ।
ਦੋ ਕੁ ਵਾਰੀ ਜਾ ਕੇ ਚੱਕ ਕੇ ਵਿੱਚ ਰੇਗਦੀ ਹੋਏ ਯਾਰ।
ਥਾਪੀ ਵਾਲੀ ਕੰਮ ਹੋ।
ਕੰਮ ਜੋਰਾਂ ਸ਼ੋਰਾਂ ਤੇ ਹੋ ਰਿਹਾ ਹੈ। ਸਾਡੇ ਮਿਸਤਰੀ ਹੈਰੀ ਧੀਮਾਨ ਜੀ ਢੀਂਡਸਿਆਂ ਵਾਲੇ, ਵਾਹ ਜੀ ਵਾਹ ਮੇਰਾ ਵੀਰ, ਬਹੁਤ ਬਹੁਤ ਮਿਹਰਬਾਨੀ ਜੀ, ਸਮੇਂ ਜੋ ਸਮਾਂ ਕੱਢਿਆ ਜੀ।
ਮਿਸਤਰੀ ਦੇ ਕਿੰਨੇ ਆ ਰਹੇ ਨੇ?
ਹਾਂ, ਮਿਸਤਰੀ ਦੇ ਮਿਸਤਰੀ ਚੜਿਆ ਪਿਆ।
ਚਾਰ ਪੰਜ ਤਾਂ ਮਿਸਤਰੀ ਆ ਰਹੇ ਨੇ।
ਉਹ ਮਿਸਤਰੀ ਦੇ ਮਿਸਤਰੀ ਚੜਿਆ ਪਿਆ
ਚਾਰ ਪੰਜ ਮਿਸਤਰੀ ਨੇ, ਕੋ ਮਿਸਤਰੀ, ਕਾ ਮਿਸਤਰੀ, ਕਾ ਮਿਸਤਰੀ, ਇੱਕ ਅੰਦਰ ਬੈਠਾ ਆ ਮਿਸਤਰੀ, ਚਾਰ ਮਿਸਤਰੀ ਆ ਰਹੇ ਨੇ।
ਹੈਂ, ਕਹੋ ਖੜਾ ਹੈਗਾ ਦੱਸ। ਆਹ ਵਰਦਾ ਗੁਰਪਿਆਰ ਅੰਦਰ ਬੈਠੇ ਨੇ ਵਿਹਲੇ ਸਾਲੇ, ਕਿਸੇ ਕੰਮ ਦੇ ਤਾਂ ਹੈ ਨਹੀਂ, ਇਹ ਡੱਕਾ ਤੋੜਦੇ ਨਹੀਂ। ਇਹ ਤਾਂ ਕਿਤੇ ਕੁੱਦ ਨਾ ਜਾਵੇ ਹੈਰੀ। ਉਹ ਤੇਰੀ ਐ ਉਤਰਿਆ ਕਰਦੇ ਨੇ ਓਏ, ਐ ਉਤਰਿਆ ਕਰਦੇ ਨੇ, ਤੂੰ ਉਤਰਿਆ
ਮਾਰਦੇ ਮਾਰਦੇ ਉਹ ਦੇਖੀ, ਦੇਖਿਆ ਕੋਈ ਗੱਲ ਨਹੀਂ, ਦੇਖੇ ਦੇਖੇ ਦੇਖੇ।
ਦੇਖ ਦੇਖਤਾ ਜਾਂਦਾ ਸੀ, ਦੰਦ ਲੱਗਦੇ ਥੱਲੇ ਅੰਦਰ ਆਉਲਾ ਸੱਲ ਮਾਰਿਆ ਜਾ ਰਿਹਾ ਹੈ। ਹਾਂ, ਵੱਜ ਗਿਆ। ਕੀ ਰਹਿ ਗਿਆ ਹੁਣ?
ਨਾਗ ਸਾਹਿਬ ਨੇ ਫੜ ਰਹਿ ਗਿਆ।
ਨਾਗ ਸਾਹਿਬ ਜਲਫਾਂ ਤੇ ਐਣ ਚ ਪੁਲਿਸ ਵਾਲਾ ਬਣਿਆ ਫਿਰਦਾ
ਬੁਲਾ ਲਿਆ।
ਫੋਨ ਆ ਰਿਹਾ ਬਾਈ ਤੇਰਾ।
ਬਿਨਾਂ ਵਰਦੇ ਵੱਜੀ ਜਾਣ ਦੇ ਕੀ ਕਹੀਏ ਹੁਣ। ਠੰਡ ਬਹੁਤ ਹੈ, ਤੂੰ ਹੀ ਲਾ ਲਈ ਦੋ ਵਾਰੀ, ਕੀ ਕਰੀਏ। ਸੋਨੀ ਨਾਗ ਥੋੜਾ ਕਹਣਾ ਜਾਗ। ਬੱਬੀ ਕਿਵੇਂ ਐ?
ਠੀਕ ਹੈ ਜੀ।
ਸੱਟ ਹੈ? ਕਿੰਨੀ ਕੁ ਠੰਡ ਹੋ ਰਹੀ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਵਧੀਆ।
ਹੈਂ, ਤੂੰ ਹੀ ਲਾਈ ਦੁਬਾਰੇ। ਗੁਰਪਿਆਰ ਮਿਸਤਰੀ, ਕੀ ਗੱਲਬਾਤ ਹੋ ਗਈ ਮੈਨੂੰ ਦੱਸ ਦੱਸ ਦੋ। ਹੈ ਬਾਈ ਹੈਰੀ, ਕੀ ਹੋ ਗਿਆ ਤੀ ਜੀ? ਮੇਰੀ ਗੈਰ ਹਾਜ਼ਰੀ ਜੀ ਮੈਂ ਸੁਣਿਆ ਕੁਛ ਹੋ ਗਿਆ ਤੀ ਕਹਿੰਦੇ।
ਪਿਆਰ ਨਹੀਂ ਕਰਤਾ ਜੀ।
ਇਹ ਕਹਿੰਦਾ ਵਿੱਚ ਦੀ ਟਪਾਉਂਦਾ ਉਹਦੇ ਵਿੱਚ ਦੀ ਟਪਾਉਂਦਾ ਅੰਦਰਲੀ ਸਪਲਾਈ।
ਹੈਂ? ਅੱਛਾ, ਤਾਰ ਉਹਦੇ ਵਿੱਚ ਦੀ ਐ ਗੁਰਪਿਆਰ ਹੋਏ ਮਾੜਾ ਤੱਤਾ ਚੱਲਦਾ ਹੈ। ਕਿਉਂ ਹੈਰੀ?
ਬਾਹਲਾ ਜ਼ਿਆਦਾ ਬਾਈ।
ਬਾਹਰ ਜਾ ਤੱਤਾ ਚੱਲਦਾ ਹੈ, ਫਿਰ ਠੋਕਰ ਆ ਕੇ ਮੁੜ ਜਾਂਦਾ ਹੈਗਾ। ਦੱਸ ਇਹ ਕਹਿੰਦਾ ਇੰਨਾ ਕਾਹਲਾ ਨਾ ਚੱਲੇ, ਇਹ ਤਾਂ ਬਿਜਲੀ ਤੋਂ ਤੇਜ਼ ਚੱਲਣ ਦੀ ਕੋਸ਼ਿਸ਼ ਕਰਦਾ ਇਹ।
ਮਾਰਿਆ ਇੱਕ ਲੱਤ ਮਾਰਦਾ।